ਹੋਏ ਹੈਗੇ ਆ।
ਹਾਂਜੀ।
ਵੀ ਉਹਨਾਂ ਦੇ ਪੈਰ ਟੁੱਟੇ ਹੋਏ ਹੈਗੇ ਆ।
Wheelchair ਦੇ?
ਹਾਂਜੀ। ਅੱਛਾ। ਤਕਰੀਬਨ ਲਾਈਟ ਰਾਤ ਨੂੰ।
ਹਾਂ ਬਈ, ਦਵਾਈ ਲੈਣੀ ਹੈ ਜੀ? ਚਲੋ ਇੱਥੋਂ ਮਿਲ ਜਾਂਦੀ ਹੈ। ਦੇਖੋ, ਅੱਜ ਦੋ ਪ੍ਰੋਗਰਾਮ ਹੈ। ਪਹਿਲਾ ਤਾਂ ਹੈਗਾ ਈ ਹਸਪੀਟਲ, ਜਿਹਦੇ ਵਿੱਚ ਪਹਿਲਾਂ ਰਜਿਸਟ੍ਰੇਸ਼ਨ ਹੈ, ਪੇਸ਼ੈਂਟ ਇੱਥੇ ਆਉਂਦਾ, ਫਿਰ ਉਹ ਲਾਈਨ 'ਚ ਖੜਦਾ। ਅਸੀਂ ਕਾਊਂਟਰ ਬਣਾਏ ਆ ਬਹੁਤ ਸਾਰੇ, ਉੱਥੇ ਵੀ ਟੋਕਨ ਸਿਸਟਮ ਸ਼ੁਰੂ ਕੀਤਾ, ਉਹਦੇ ਨਾਲ ਬਹੁਤ ਫਾਇਦਾ ਹੋਇਆ। ਬਟ ਹੁਣ ਪੇਸ਼ੈਂਟ ਘਰੋਂ ਆਪਣੀ ਪਰਚੀ ਖੁਦ ਬਣਾ ਕੇ, ਜਿਹਨੂੰ ਜਿਹੜਾ ਟੈਕ ਸੇਵੀ ਹੈਗਾ ਨਾ ਜੀ, ਅੱਜ ਕੱਲ੍ਹ ਜਿਹੜੇ ਹਰ ਘਰ 'ਚ ਕੋਈ ਨਾ ਕੋਈ ਬੱਚਾ ਹੁੰਦਾ, ਉਹ ਘਰੋਂ ਆਪਣੀ ਅਪਾਇੰਟਮੈਂਟ ਲੈ ਕੇ, ਆਪਣੀ ਪਰਚੀ ਬਣਾ ਕੇ ਸਿੱਧਾ ਆਪਣਾ OPD ਵਿੱਚ ਜਾ ਸਕਦਾ, ਉਹਨੂੰ ਇੱਥੇ ਆ ਕੇ ਵੇਟ ਕਰਨ ਦੀ ਲੋੜ ਨਹੀਂ ਹੈ। ਤੇ ਦੂਜਾ ਇਹਦੇ ਨਾਲ ਹੈਗਾ ਜਿਹੜੀਆਂ ਉਹਦੀ ਰਿਪੋਰਟਸ ਹੁੰਦੀਆਂ ਵੀ ਜਦੋਂ ਉਹਨਾਂ ਨੇ ਆਪਣਾ ਬਲੱਡ ਭੇਜਤਾ, ਉਹਦੇ ਵਾਸਤੇ ਜਿਹੜਾ ਸੈਂਪਲ ਇੱਕੋ ਜਗ੍ਹਾ ਤੇ ਲਏ ਜਾਣਗੇ ਸਾਰੇ, ਚਲਾ ਗਿਆ, ਉਹਦੀ ਜਿਹੜੀ ਰਿਪੋਰਟ ਹੈਗੀ ਆ ਉਹ ਡਾਕਟਰ ਕੋਲੇ ਆਉਣੀ ਸ਼ੁਰੂ ਹੋ ਗਈ ਹੈ ਇਮੀਡੀਏਟ। ਤੇ ਵਿਦਇਨ ਹਫਤੇ, 10 ਤੋਂ 15 ਦਿਨ ਦੇ ਵਿੱਚ ਜਿਹੜੀ ਹੈਗੀ ਆ ਪੇਸ਼ੈਂਟ ਦੇ ਮੋਬਾਈਲ ਦੇ ਉੱਤੇ ਵੀ ਉਹਨੂੰ ਸਾਰੀ ਰਿਪੋਰਟ ਮਿਲ ਜਾਏਗੀ। ਪਹਿਲਾਂ ਉਹ ਕਾਗਜ਼ ਤੇ ਲਿਖ ਕੇ ਦਿੰਦੇ ਸੀ, ਪੇਸ਼ੈਂਟ ਕਹਿੰਦੇ ਸੀ ਪੜ੍ਹੀ ਨਹੀਂ ਜਾਂਦੀ ਜੀ, ਪਹਿਲਾਂ ਸੈਂਪਲ ਦੇ ਕੇ ਆਉਂਦੇ ਸੀ, ਫਿਰ ਰਿਪੋਰਟ ਲੈਣ ਜਾਂਦੇ ਸੀ। ਪੇਸ਼ੈਂਟ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਤੇ ਇਸੇ ਤਰ੍ਹਾਂ ਜਿਹੜਾ ਰਜਿਸਟ੍ਰੇਸ਼ਨ ਦੇ ਵਿੱਚ, ਇਨਵੈਸਟੀਗੇਸ਼ਨਸ ਦੇ ਵਿੱਚ, ਹੋਰ ਸਾਰੀਆਂ ਬਹੁਤ ਸਾਰੀਆਂ ਇਹਦੀ ਐਪਲੀਕੇਸ਼ਨ ਹੈਗੀਆਂ। ਜਿਵੇਂ ਜਿਹੜੇ ਬੱਚੇ ਹੈਗੇ ਆ, ਜਿਸ ਤਰ੍ਹਾਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ, ਉਹ ਦੱਸਣਗੇ ਵੀ ਇੱਥੇ ਕਿਹੜਾ ਡਿਪਾਰਟਮੈਂਟ ਕਿੱਥੇ ਆ, ਤੁਹਾਡਾ ਚੈੱਕਅਪ ਕਿੱਥੇ ਹੋਣਾ। ਇਸ ਤੋਂ ਬਾਅਦ ਜਿਹੜੇ ਪੰਜਾਬ ਸਰਕਾਰ ਹੈ ਹੋਰ ਕਿਹੜੀਆਂ ਸਹੂਲਤਾਂ ਦੇ ਰਹੀ ਹੈ, ਉਹਨਾਂ ਨੂੰ ਇਵਨ ਪ੍ਰਾਇਮਰੀ ਕੇਅਰ ਦੱਸਣਗੇ ਵੀ ਤੁਹਾਡੇ ਘਰ ਦੇ ਨੇੜੇ ਜਿਹੜਾ ਕਿਹੜਾ ਮੁਹੱਲਾ ਕਲੀਨਿਕ ਹੈਗਾ, ਉਹਦੀ ਸਾਰੀ ਡਿਟੇਲ ਦੱਸਣਗੇ ਵੀ ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ, ਬਾਅਦ 'ਚ ਤੁਹਾਨੂੰ ਦਵਾਈ ਲੈਣ ਲਈ ਇੱਥੇ ਆਉਣ ਦੀ ਲੋੜ ਨਹੀਂ ਹੈ। ਜਾਂ ਤੁਹਾਡਾ ਜਿਹੜਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਬ ਡਿਵੀਜ਼ਨ ਹਸਪਤਾਲ ਹੈ, ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ। ਇੱਥੇ ਤੁਸੀਂ ਤਾਂ ਹੀ ਆਉਣਾ ਜਦੋਂ ਹਸਪੀਟਲ ਵਾਲੇ ਤੁਹਾਨੂੰ ਭੇਜਣ, ਇੱਕ ਪ੍ਰੋਪਰ ਰੈਫਰਲ ਸਿਸਟਮ ਹੋਏਗਾ। ਸੋ ਬਹੁਤ ਸਾਰੀਆਂ ਸਹੂਲਤਾਂ, ਪੇਸ਼ੈਂਟ ਦੀ ਜ਼ਿੰਦਗੀ ਆਸਾਨ ਹੋਏਗੀ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਪੇਸ਼ੈਂਟ ਇੱਥੇ ਆਏਗਾ, ਉਹਨੂੰ ਕੋਈ ਇੱਕ ਹਮਦਰਦ ਬੰਦਾ ਮਿਲੇਗਾ ਜਿਹੜਾ ਉਹਦੀ ਗੱਲ ਸੁਣੇਗਾ, ਉਹਨੂੰ ਰੀਅਸ਼ੋਰ ਕਰੇਗਾ। ਪੇਸ਼ੈਂਟ ਦਾ ਜਿਹੜਾ ਫੀਅਰ ਹੈ ਉਹ ਖਤਮ ਹੋ ਜਾਏਗਾ, ਅੱਧੀ ਬਿਮਾਰੀ ਉਹਦੀ ਠੀਕ ਹੋ ਜਾਂਦੀ ਹੈ ਉਹਦੇ ਨਾਲ, ਜੇ ਕੋਈ ਉਹਨੂੰ ਪਿਆਰ ਨਾਲ ਗੱਲ ਕਰਨ ਵਾਲਾ ਮਿਲ ਜਾਏ। ਸੋ ਇਹ ਦੋਨੋਂ ਜਿਹੜੇ ਸਾਰੇ ਇਨੀਸ਼ੀਏਟਿਵ ਹੈ, ਇਹਨਾਂ ਦਾ ਮਕਸਦ ਹੈ ਕਿ ਮਰੀਜ਼ ਦਾ ਜਿਹੜਾ ਹਸਪੀਟਲ ਸਟੇ ਹੈ ਉਹ ਹੈਰੋਇੰਗ ਨਾ ਹੋਵੇ, ਡਰਾਉਣਾ ਨਾ ਹੋਵੇ, ਉਹ ਦੁੱਖ ਤਕਲੀਫ ਚ ਆਵੇ ਤੇ ਇੱਥੋਂ ਉਹਦਾ ਦੁੱਖ ਨਿਵਾਰਨ ਹੋ ਕੇ ਇੱਕ ਸੁਖਮਈ ਜਿਹੜਾ ਹੈਗਾ ਸੁਨੇਹਾ ਲੈ ਕੇ ਜਾਵੇ।